ਜੋ ਮੁਫਤ ਦੀ ਕਣਕ ਮਿਲਦੀ ਹੈ, ਤੁਹਾਨੂੰ ਦੱਸ ਦਈਏ ਕਿ ਇਸ ਕਣਕ ਨੂੰ ਲੈ ਕੇ ਕਿਹਾ ਜਾ ਰਿਹਾ ਵੀ ਇਹ ਬੰਦ ਹੋ ਸਕਦੀ ਹੈ। ਹਾਲਾਂਕਿ ਇਸ ਦੇ ਵਿੱਚ ਕਾਫੀ ਤਕਨੀਕ ਦੇ ਵਿੱਚ ਬਦਲਾਅ ਕੀਤਾ ਗਿਆ ਜਿਹਦੇ
ਦੇਖੋ, ਇੱਕ ਅੱਗੇ ਸਾਡਾ ਸਿਸਟਮ ਹੈਗਾ KYC। ਇਹ KYC ਆਪਣੇ ਆਪਣੇ ਤਰੀਕੇ ਦਾ ਸਿਸਟਮ ਹੈ। ਹੁਣ ਤੱਕ ਇਹ ਆਇਆ ਕਿ ਕਈ ਥਾਵਾਂ ਦੇ ਉੱਤੇ ਇਹ ਚੱਲਦਾ ਨਹੀਂ ਚੱਲਦਾ, ਤੁਸੀਂ ਉਂਗਲ ਲਾਉਂਦੇ ਹੋ, ਅੱਗੇ ਉਹ ਸਕੈਨ ਸਹੀ ਨਹੀਂ ਹੁੰਦੀ ਤੇ ਬਹੁਤ ਸਾਰੇ ਲੋਕਾਂ ਨੂੰ ਇਹ ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਦਾ ਲਾਭ ਨਹੀਂ ਮਿਲਦਾ। ਤਾਂ ਕਿ ਬਜ਼ੁਰਗਾਂ, ਬੱਚਿਆਂ ਦੇ ਫਿੰਗਰਪ੍ਰਿੰਟ ਮਸ਼ੀਨਾਂ ਤੇ ਮੈਚ ਨਹੀਂ ਹੋ ਰਹੇ। ਇਹ ਇੱਕ ਸਭ ਤੋਂ ਵੱਡੀ ਪ੍ਰੋਬਲਮ ਆ ਗਈ ਹੈ ਤੇ ਉਹਦੇ ਨਾਲ ਉਹਨਾਂ ਦਾ ਖਾਤਾ ਖੁੱਲ੍ਹਦਾ ਨਹੀਂ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਗੱਲ ਕਰਾਂਗੇ ਜੋ ਮੁਫਤ ਦੀ ਕਣਕ ਮਿਲਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕਣਕ ਨੂੰ ਲੈ ਕੇ ਕਿਹਾ ਜਾ ਰਿਹਾ ਵੀ ਇਹ ਬੰਦ ਹੋ ਸਕਦੀ ਹੈ। ਹਾਲਾਂਕਿ ਇਸ ਦੇ ਵਿੱਚ ਕਾਫੀ ਤਕਨੀਕ ਦੇ ਵਿੱਚ ਬਦਲਾਅ ਕੀਤਾ ਗਿਆ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਢਿੱਲੋਂ ਸਾਹਿਬ, ਕੀ ਮਾਮਲਾ ਜੀ ਇਹ?
ਦੇਖੋ, ਇੱਕ ਅੱਗੇ ਸਾਡਾ ਸਿਸਟਮ ਹੈਗਾ KYC। ਇਹ KYC ਆਪਣੇ ਆਪਣੇ ਤਰੀਕੇ ਦਾ ਸਿਸਟਮ ਹੈ। ਹੁਣ ਤੱਕ ਇਹ ਆਇਆ ਕਿ ਕਈ ਥਾਵਾਂ ਦੇ ਉੱਤੇ ਇਹ ਚੱਲਦਾ ਨਹੀਂ ਚੱਲਦਾ, ਤੁਸੀਂ ਉਂਗਲ ਲਾਉਂਦੇ ਹੋ, ਅੱਗੇ ਉਹ ਸਕੈਨ ਸਹੀ ਨਹੀਂ ਹੁੰਦੀ ਤੇ ਬਹੁਤ ਸਾਰੇ ਲੋਕਾਂ ਨੂੰ ਇਹ ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਦਾ ਲਾਭ ਨਹੀਂ ਮਿਲਦਾ। ਇਹਨਾਂ ਦੇ ਇੱਕ ਖੁਰਾਕ ਸਪਲਾਈ ਵਿਭਾਗ ਦੇ ਕੰਟਰੋਲਰ ਨੇ ਸ਼ੇਫਾਲੀ ਚੋਪੜਾ, ਉਹ ਕਹਿੰਦੇ ਕਿ ਹਰੇਕ ਲਾਭਪਾਤਰੀ ਨੂੰ ਇਹ ਜ਼ਰੂਰ ਦਿੱਤਾ ਜਾਵੇ ਤਾਂ ਕਿ ਬਜ਼ੁਰਗਾਂ, ਬੱਚਿਆਂ ਦੇ ਫਿੰਗਰਪ੍ਰਿੰਟ ਮਸ਼ੀਨਾਂ ਤੇ ਮੈਚ ਨਹੀਂ ਹੋ ਰਹੇ। ਇਹ ਇੱਕ ਸਭ ਤੋਂ ਵੱਡੀ ਪ੍ਰੋਬਲਮ ਆ ਗਈ ਹੈ ਤੇ ਉਹਦੇ ਨਾਲ ਉਹਨਾਂ ਦਾ ਖਾਤਾ ਖੁੱਲ੍ਹਦਾ ਨਹੀਂ। ਹੁਣ ਇਹ ਵਿਭਾਗ ਹਰ ਵਿਅਕਤੀ ਦੀਆਂ ਅੱਖਾਂ ਸਕੈਨ ਕਰੇਗਾ, ਅੱਖਾਂ ਦੇ ਨਾਲ ਮਿਲਾਇਆ ਕਰੇਗਾ। ਜੇ ਤੁਸੀਂ ਅੱਜ ਕੱਲ੍ਹ ਬਹੁਤ ਸਾਰੇ ਮੁਲਕਾਂ ਦੇ ਹਵਾਈ ਅੱਡਿਆਂ ਤੇ ਜਾਓ, ਖਾਸ ਕਰ ਦੁਬਈ, ਉਹ ਤੁਹਾਡੇ ਬਹੁਤ ਸਾਰੇ ਆ, ਇਕੱਲਾ ਦੁਬਈ ਨਹੀਂ, ਹੋਰ ਬਹੁਤ ਸਾਰੇ ਆ, ਉਹ ਫਿਰ ਅੱਖਾਂ ਸਕੈਨ ਕਰਦੇ ਨੇ। ਵਿਗਿਆਨਕ ਤੌਰ ਤੇ ਇਹ ਆਇਆ ਕਿ ਅੱਖਾਂ ਦੀ ਜਿਹੜੀ ਸਕੈਨਿੰਗ ਹੈ ਉਹਦੇ ਵਿੱਚ ਹੇਰ ਫੇਰ ਨਹੀਂ ਹੋ ਸਕਦਾ। ਕਈ ਵਾਰ ਉਂਗਲਾਂ ਦੇ ਵਿੱਚ ਇਹ ਆ ਜਾਂਦਾ, ਕਈ ਵਾਰੀ ਥੋੜ੍ਹਾ ਹੱਥ ਜੇ ਮਿੱਟੀ ਮੁੱਟੀ ਲੱਗੀ ਆ ਤਾਂ ਵੀ ਨਹੀਂ ਆਉਂਦਾ ਉਹਦੇ 'ਚ।
ਸੋ ਮੈਂ ਇਸ ਪਾਸੇ ਵੱਲ ਜਾਂਦਾ ਹੋਇਆ ਕਹਿ ਰਿਹਾ ਕਿ ਇਹ ਮਾਮਲਾ ਅਜਿਹਾ ਕਿਸਮ ਦਾ ਹੈ ਕਿ ਨਵੀਂ ਤਕਨੀਕ ਇਹ ਅਪਣਾਉਣ ਲੱਗੇ ਨੇ ਤਾਂ ਕਿ ਕਿਸੇ ਨੂੰ ਇਸ ਅੰਨ ਯੋਜਨਾ ਤੋਂ ਵਾਂਝਾ ਨਾ ਕੀਤਾ ਜਾ ਸਕੇ। ਸੋ ਇਸੇ ਕਰਕੇ ਹੀ ਹੁਣ ਇਹ ਪੁਰਾਣੀ ਜਿਹੜੀ ਪ੍ਰਣਾਲੀ ਹੈ ਉਹਨੂੰ ਖਤਮ ਕਰਕੇ ਨਵੀਂ ਪ੍ਰਣਾਲੀ ਲਿਆਉਣ ਲੱਗੇ ਨੇ ਤਾਂ ਕਿ ਹਰੇਕ ਲਾਭਪਾਤਰੀ ਨੂੰ ਇਹਦਾ ਲਾਭ ਦਿੱਤਾ ਜਾ ਸਕੇ।
ਜੀ, ਸੋ ਖਬਰ ਦੀ ਅਪਡੇਟ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।